ਵਿਚੋਲਾ ਸਾਹਿਬ ਜੀ, ਅੱਜ ਰਿਸ਼ਤਾ ਵਿਖਾਉਣ ਗਿਆ, ਫਿਰ ਕੀ ਬਣਿਆ?
ਕਾਕਾ, ਮੈਂ ਬੜਾ ਦੁਖੀ ਆਂ, ਤੇਰੇ ਨਾਲ ਕੀ ਗੱਲ ਕਰਾਂ ਹੁਣ।
ਦੱਸ ਫਿਰ ਵਿਚੋਲਾ ਸਾਹਿਬ ਜੀ, ਕੁੜੀ ਵਾਲੇ ਕੀ ਕਹਿੰਦੇ ਸੀਗੇ?
ਤੈਨੂੰ ਕੀ ਦੱਸਾਂ, ਕੁੜੀ ਵਾਲੇ ਕਹਿੰਦੇ ਸੀ 15 ਕਿੱਲੇ ਜ਼ਮੀਨ ਹੋਣੀ ਚਾਹੀਦੀ, ਮੁੰਡਾ ਨੌਕਰੀ ਕਰਦਾ ਹੋਵੇ, ਚੰਗਾ ਕਾਰੋਬਾਰ ਹੋਵੇ ਮੁੰਡੇ ਦਾ।
ਫਿਰ ਵਿਚੋਲਾ ਸਾਹਿਬ ਜੀ, ਤੂੰ ਕੀ ਸੋਚਿਆ?
ਮੈਂ ਤਾਂ ਇਹ ਸੋਚਿਆ, ਅੱਗੇ ਕੁੜੀਆਂ ਦੀ ਭਰੂਣ ਹੱਤਿਆ ਹੁੰਦੀ ਆ, ਹੁਣ ਮੁੰਡਿਆਂ ਦੀ ਹੋਊ ਕਰੂਗੀ, ਹੋਰ ਕੀ ਆ। ਕਾਕਾ, ਕਿੱਧਰ ਤੁਰਿਆ ਫਿਰਨਾ ਵਿਹਲਾ ਹੀ? ਪੜ੍ਹ ਲਾ, ਪੜ੍ਹ ਲਾ।
ਅੜੀ, ਤੂੰ ਟੈਨਸ਼ਨ ਨਾ ਲੈ, ਮੈਂ ਪੜ੍ਹ ਲਿਖ DSP ਬਣ ਜਾਣਾ, ਜਿੱਥੇ 90,000 ਤਨਖਾਹ ਹੋਵੇ।
90,000 ਕਿਉਂ ਹੋਵੇ, 1.5 ਲੱਖ ਹੋਵੇ ਕਿ।
ਉਹ ਕਿਉਂ?
ਪੁੱਤ, ਜੇ ਗੱਲਾਂ ਨਾਲ ਕੜਾਹ ਹੀ ਬਣਾਉਣਾ ਤੇ ਮਿੱਠਾ ਤਾਂ ਪੂਰਾ ਹੋਵੇ। ਸਤਿ ਸ੍ਰੀ ਅਕਾਲ ਭੈਣ ਜੀ, ਹੁਣ ਤਾਂ ਤੁਹਾਡੀ ਸਰਕਾਰ ਬਣ ਗਈ ਆ, ਹੱਥ ਜੋੜ ਕੇ ਬੇਨਤੀ ਆ ਵੀ ਸਿਲੰਡਰ ਥੋੜ੍ਹੇ ਜਿਹੇ ਸਸਤੇ ਕਰ ਦਿਓ।
ਮਾਰ ਕੇ ਮੁੰਡਾ ਕਰ ਦੇ ਕੁੱਤਾ।
ਯਾਰ, ਤੈਨੂੰ ਕੰਮ ਕੁਮ ਹੈ ਨਹੀਂਗਾ, ਵਿਹਲਾ ਹੀ ਆ ਘਰ?
ओ भाई ओ, क्या हो गया, क्या हो गया, क्यों लड़ रहे हो?
ਜੀ ਤੈਨੂੰ ਕੀ ਦੱਸਾਂ ਯਾਰ, ਇਹ ਮੂੰਹ ਚੁੱਕ ਕੇ ਰੋਜ਼ ਹੀ ਆ ਜਾਂਦਾ ਸਾਡੇ ਘਰ, ਇਹਨੂੰ ਪਤਾ ਹੈਗਾ ਆ? ਭਾਜੀ, ਫਿਰ ਵੀ ਕੀ ਹੋਇਆ? ਉਰੇ ਆ ਯਾਰ। ਉਹ ਮੈਂ ਯਾਰ ਤੈਨੂੰ ਕੀ ਦੱਸਾਂ, ਸਾਡੇ ਘਰੇ ਤਾਂ ਸਾਲਾ ਆਟਾ ਹੀ ਮੁੱਕਿਆ ਹੋਇਆ।